ਦਿਲਬਾਗ ਸਿੰਘ।
ਕਿਹੜਾ ਪਿੰਡ ਹੈ ਜੀ?
ਸ਼ੇਰਪੁਰ ਪਿੰਡ ਜੀ।
ਠੀਕ ਹੈ ਦਿਲਬਾਗ ਜੀ, ਕੀ ਹੋਇਆ ਘਰ ਦੇ ਵਿੱਚ, ਵਾਰਦਾਤ ਕੀ ਹੋਈ?
ਵਾਰਦਾਤ ਇਹ ਹੋਈ ਹੈ ਜੀ ਵੀ 11 ਵਜੇ ਅਸੀਂ ਆਏ ਗੁਰਦੁਆਰਾ ਸਾਹਿਬ ਤੋਂ ਤੇ ਆਣ ਕੇ ਅਸੀਂ ਅੰਦਰੋਂ ਬਿਸਤਰੇ ਵੀ ਕੱਢੇ ਆ, ਦੁੱਧ ਵੀ ਪੀਤਾ ਤੇ ਉਹ ਤੋਂ ਬਾਅਦ ਅਸੀਂ ਬਾਹਰ ਲੰਮੇ ਪੈ ਗਏ ਆ ਤੇ ਕਿਤੇ ਅੱਖ ਲੱਗ ਗਏ ਘੰਟਾ 2 ਘੰਟੇ, ਤਾਂ 2 ਵਜੇ ਉੱਠੇ ਤਾਂ ਸਾਨੂੰ ਅੰਦਰ ਐਂਟਰੀ ਨਹੀਂ ਮਿਲੀ, ਅੰਦਰੋਂ ਦਰਵਾਜ਼ੇ ਲੱਗੇ ਹੋਏ ਸੀ ਸਾਰੇ। ਤੇ ਉਹ ਤੋਂ ਬਾਅਦ ਅਸੀਂ ਆਲੇ ਦੁਆਲੇ ਟੈਲੀਫੋਨ ਕਰਕੇ ਬੰਦਿਆਂ ਨੂੰ ਲਿਆਂਦਾ, ਸੱਦਿਆ ਤੇ ਪੌੜੀ ਲਾ ਕੇ ਇੱਧਰ ਥੱਲੇ ਦੇਖਿਆ ਤਾਂ ਇੱਧਰ ਉਹ ਤਾਕੀ ਪੱਟੀ ਹੋਈ ਸੀ ਸਾਡੀ। ਤੇ ਇੱਥੋਂ ਦੇ ਅੰਦਰ ਵੜ ਕੇ ਅੰਦਰੋਂ ਲੋਕ ਜਿਹੜੇ ਖੋਲ੍ਹੇ ਅਸੀਂ, ਲੋਕ ਹੀ ਲਾਏ ਸੀ, ਕੁੰਡੀਆਂ ਲਾਈਆਂ ਸੀ ਚੰਗੀ ਤਰ੍ਹਾਂ। ਤੇ ਜਿਹੜੇ ਅਸੀਂ ਆਣ ਕੇ ਖੋਲ੍ਹੀਆਂ, ਖੋਲ੍ਹ ਕੇ ਅੰਦਰ ਦੇਖਿਆ ਤਾਂ ਸਾਰਾ ਕੁਝ ਫਰੋਲਿਆ ਹੋਇਆ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਬਜ਼ੁਰਗੋ?
ਨੁਕਸਾਨ ਤੁਸੀਂ ਦੇਖ ਲਓ ਵੀ 40 ਕੁ ਲੱਖ 50 ਲੱਖ ਤੇ ਗੇੜ 'ਚ ਹੋਣਾ ਹੀ ਆ ਜੀ ਸਾਰਾ।
ਕੀ ਕੀ ਲੈ ਗਏ ਜੀ?
ਇਹ ਗਹਿਣੇ ਗੱਟੇ ਲੈ ਗਏ ਸਾਰੇ ਜੀ ਤੇ 90 ਕੁ ਹਜ਼ਾਰ ਨਗਦ ਸੀਗਾ। ਕੁਛ ਆ ਮੁੰਡੇ ਦੇ ਬਾਹਰੋਂ ਆਇਆ ਸੀਗਾ ਤੇ ਉਹਦੇ ਕੋਲ ਦਿਨਾਰ ਸੀਗੇ ਵੀ 25।
ਠੀਕ ਹੈ ਜੀ, ਤੇ ਕਿੰਨੇ ਤੋਲੇ ਗਹਿਣੇ ਸੀਗੇ?
ਗਹਿਣੇ 25 ਕੁ ਤੋਲੇ ਤੋਂ ਸਮਥਿੰਗ ਹੀ ਹੋਊਗੇ, ਵੱਧ ਹੀ ਹੋਣਗੇ, ਘੱਟ ਤਾਂ ਨਹੀਂ ਹੋਣਗੇ। ਇੰਨੇ ਕੁ ਅੰਦਾਜ਼ਾ ਹੀ ਅਸੀਂ ਲਿਖਾਇਆ ਜੀ ਵੀ ਹੁਣ ਕਿਹੜਾ ਇੰਨਾ ਚਿਰਾਂ ਚੇਤਾ। ਵਿਆਹ ਜਦੋਂ ਦੇ ਹੋਏ ਆ ਵਹੁਟੀਆਂ ਦੇ ਘਰ ਦੇ ਆ, ਸਾਡੇ ਇੱਧਰੋਂ ਪੇਕਿਆਂ ਦੇ ਵੀ ਤਾਂ ਸਹੁਰਿਆਂ ਦੇ ਵੀ, ਸਾਰਾ ਕੁਝ ਸੈੱਟ ਸੁੱਟ ਜਿੰਨੇ ਸੀਗੇ ਸਾਰੇ ਇਹਨਾਂ ਕੋਲੇ ਸੀਗੇ, ਅੰਦਰ ਹੀ ਰੱਖੇ ਹੋਏ ਸੀਗੇ ਸਭ।
ਤੇ ਸਾਰਾ ਹੀ ਸੋਨਾ ਲੈ ਗਏ ਜੀ?
ਸਾਰਾ ਹੀ, ਇੱਕ ਨਿੱਕਾ ਨਿੱਕੇ ਪੈਸੇ ਦਾ ਨਹੀਂ, ਰੁਪਈਏ ਤੱਕ ਨਹੀਂ ਬਟੂਆਂ 'ਚ ਛੱਡਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਅੰਕਲ ਜੀ?
ਨਹੀਂ ਜੀ, ਕੈਮਰੇ ਨਹੀਂ ਹੈਗੇ।
ਤੇ ਆਏ ਕਿੱਧਰ ਦੀ ਚੋਰ, ਕਿੱਦਾਂ ਅੰਦਰ ਵੜੇ ਆ ਜੀ?
ਇਹ ਪਿੱਛੇ ਦੀ ਆਏ ਜੀ, ਪਿੱਛੇ ਦੀ ਆਏ ਆ।
ਤੇ ਅੰਦਰ
ਕੰਧ 10-11 ਫੁੱਟ ਆ, 10-11 ਫੁੱਟ ਕੰਧ ਟੱਪ ਕੇ ਤਾਂ ਅੰਦਰ ਐਂਟਰੀ ਕਰਕੇ ਤਾਂ ਅੰਦਰੋਂ ਤਾਕੀਆਂ ਪੱਟ ਕੇ ਤਾਂ ਵਿੱਚ ਵੜੇ ਆ ਜੀ।
ਥਾਣਾ ਕਿਹੜਾ ਲੱਗਦਾ ਅੰਕਲ ਜੀ?
ਥਾਣਾ ਬੱਲੋਵਾਲ ਲੱਗਦਾ ਜੀ।
ਤੇ ਪੁਲਿਸ ਆਈ ਸੀ ਮੌਕਾ ਦੇਖਣ?
ਹਾਂਜੀ, ਪੁਲਿਸ ਆਈ ਆ ਜੀ, ਲਿਖ ਕੇ ਲੈ ਗਏ ਆ ਉਹ ਤੇ ਹੁਣ ਕਾਰਵਾਈ ਕਰੂਗੇ ਜਿੱਦਾਂ ਵੀ ਉਹਨਾਂ ਨੇ।
ਠੀਕ। ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਤੋਂ ਇਹੀ ਮੰਗ ਕਰਦੇ ਆ ਵੀ ਉਹਨਾਂ ਨੂੰ ਫੜਿਆ ਜਾਵੇ, ਫੜ ਕੇ ਤਾਂ ਜਿਹੜਾ ਸਾਡਾ ਸਮਾਨ ਬਰਾਮਦ ਕੀਤਾ ਜਾਵੇ ਉਹਨਾਂ ਤੋਂ।
ਘਰ ਦੇ ਵਿੱਚ ਕੌਣ ਕੌਣ ਰਹਿੰਦਾ ਜੀ?
ਘਰ ਦੇ ਵਿੱਚ ਅਸੀਂ, ਮੈਂ ਤਾਂ ਘਰ ਵਾਲੀ ਹਾਂ ਜੀ ਤੇ ਮੁੰਡਾ ਆ, ਹੁਣ ਨੂੰਹ ਪੁੱਤ ਵੀ ਆ, ਨੂੰਹ ਵੀ ਆ ਗਈ ਆ ਬੱਚੇ ਲੈ ਕੇ।
ਠੀਕ ਹੈ, ਜਦੋਂ ਰਾਤ ਚੋਰੀ ਹੋਈ ਤਾਂ ਉਸ ਵਕਤ ਤੁਸੀਂ ਕਿੱਥੇ ਸੀਗੇ ਘਰ ਦੇ?
ਟੈਲੀਫੋਨ। ਅਸੀਂ ਬਾਹਰ ਵਿਹੜੇ 'ਚ ਲੰਮੇ ਪਏ ਸੀਗੇ ਜੀ।
ਤੇ ਮੁੰਡਾ ਤੁਹਾਡਾ ਕਿੱਥੇ ਸੀਗਾ ਜੀ?
ਮੁੰਡਾ ਗੁਰਦੁਆਰਾ ਸਾਹਿਬ ਸੀ।
ਠੀਕ ਹੈ ਜੀ, ਗੁਰਪੁਰਬ ਦੀ ਤਿਆਰੀਆਂ ਕਰ ਰਹੇ ਸੀ?
ਹਾਂਜੀ, ਗੁਰਪੁਰਬ ਦੀਆਂ ਤਿਆਰੀਆਂ ਜੀ। ਅੱਜ ਪਾਠ ਪਿਆ, ਭੋਗ ਪੈਣਾ ਜੀ, ਪਰਸੋਂ ਦਾ ਅਖੰਡ ਪਾਠ ਸਾਹਿਬ ਰੱਖਿਆ ਸੀ ਤੇ ਉੱਥੇ ਸੇਵਾ ਕਰਦੇ ਸੀ। 11 ਵਜੇ ਤਾਂ ਅਸੀਂ ਆਏ ਹਾਂ ਘਰ।
ਕਿਸੇ ਦਾ ਸ਼ੱਕ ਵਗੈਰਾ ਅੰਕਲ ਜੀ ਕੋਈ?
ਸ਼ੱਕ ਇੱਦਾਂ ਤਾਂ ਹੁਣ ਕੋਈ ਨਹੀਂ ਹੈਗੀ ਜੀ, ਸ਼ੱਕ ਤਾਂ ਬਸ ਸਿਰਫ ਇਹੀ ਆ ਵੀ ਰੰਗ ਵਾਲੇ ਜਿਹੜੇ ਆ ਉਹੀ ਸਾਡੇ ਇੱਥੇ ਅੰਦਰ ਬੜੇ ਬੁੜੇ ਆ, ਉਹ ਰੰਗ ਹੀ ਕੀਤਾ ਉਹਨਾਂ ਨੇ। ਤਾਂ ਹੁਣ ਇੱਦਾਂ ਹੋਰ ਤਾਂ ਕੋਈ ਸਾਡੇ ਆਉਂਦਾ ਨਹੀਂ ਜਾਂਦਾ ਨਹੀਂ।
ਇਹ ਕਿਆ ਨਾਮ ਹੈ ਜੀ ਤੁਹਾਡਾ?
ਮਨਿੰਦਰ ਸਿੰਘ ਸ਼ੇਰਪੁਰੀ ਜੀ।
ਜੀ ਮਨਿੰਦਰ ਜੀ, ਕਿਵੇਂ ਵੇਖਦੇ ਹੋ ਪਿੰਡ ਦੇ ਵਿੱਚ ਕਹਿੰਦੇ ਇੱਕ ਚੋਰੀ ਹੋਈ ਹੈ ਬਹੁਤ ਜ਼ਿਆਦਾ ਵੱਡੀ ਤੇ ਬਹੁਤ ਕਾਫੀ ਜ਼ਿਆਦਾ ਨੁਕਸਾਨ ਹੋਇਆ ਪਰਿਵਾਰ ਦਾ ਜੀ?
ਹਾਂਜੀ, ਮੈਨੂੰ ਸਵੇਰੇ ਫੋਨ ਗਿਆ ਜੀ ਜਦੋਂ ਸਵੇਰੇ ਫੋਨ ਗਿਆ ਤੇ ਦੱਸਿਆ ਕਿ ਦਿਲਬਾਗ ਸਿੰਘ ਉਹਨਾਂ ਦੇ ਘਰ ਚੋਰੀ ਹੋ ਗਈ। ਇਹਨਾਂ ਦੇ ਗਹਿਣੇ ਕੋਈ 25 ਦੇ ਤੋਲੇ ਦੇ ਲਗਭਗ ਔਰ 90,000 ਦੇ ਲਗਭਗ ਕੈਸ਼ ਸੀਗਾ, ਕੋਈ ਦਿਨਾਰ ਸੀਗੇ, ਕੱਪੜਾ ਜਿਹੜਾ ਵੀ ਜਿਹੜਾ ਸਾਰਾ ਉਹ ਪਿੱਛੋਂ ਦੀ ਵੜ ਕੇ ਲੈ ਗਏ ਆ। ਤੇ ਪੁਲਿਸ ਰਿਪੋਰਟ ਕੀਤੀ ਆ, ਪੁਲਿਸ ਮਾੜੇ ਮੋਟੇ ਬਿਆਨ ਲੈ ਕੇ ਚਲ ਗਈ ਆ, ਲੇਕਿਨ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਸੁੱਤਾ ਆ। ਕੋਈ ਵੀ ਪਿੰਡਾਂ ਦੇ ਵਿੱਚ ਕਿਸੇ ਦੀ ਸੇਫਟੀ ਨਹੀਂ ਗੀ, ਨਾ ਹੀ ਕਦੀ ਕੋਈ ਧਿਆਨ ਕੀਤਾ, ਕਿਉਂਕਿ ਜਿਹੜਾ ਚੋਰ ਆ, ਚੋਰ ਆਪਣੀ ਮਰਜ਼ੀ ਦੇ ਨਾਲ ਆਉਂਦੇ ਆ ਔਰ ਆਪਣੀ ਮਰਜ਼ੀ ਕਰਕੇ। ਦੇਖੋ, ਇਹ ਘਰ ਸੁੱਤਿਓ ਸੀ, ਦੂਸਰੇ ਵਿਹੜੇ ਦੇ ਮੋਹਰਲੇ ਪਾਸੇ ਸੁੱਤਿਆਂ ਦੇ ਹੀ ਚੋਰੀ ਕਰਕੇ ਲੈ ਗਏ। ਇਹ ਤੋਂ ਹੋਰ ਵੱਡੀ ਚੋਰਾਂ ਨੂੰ ਖੋਲ੍ਹ ਕੇ ਸਕਦੇ ਆ।
ਕਿਵੇਂ ਦੇਖਦੇ ਹੋ ਸੁਰੱਖਿਆ ਪ੍ਰਬੰਧਾਂ ਨੂੰ? ਬੰਦੇ ਦੀ ਜਮ੍ਹਾਂ ਪੂੰਜੀ ਹੁੰਦੀ ਹੈ, ਸਾਰੀ ਉਮਰ ਦੀ ਕਮਾਈ ਹੁੰਦੀ ਹੈ, ਉਹ ਮਿੰਟਾਂ ਸਕਿੰਟਾਂ 'ਚ ਉਡਾ ਕੇ ਲੈ ਜਾਂਦੇ ਚੋਰ।
ਸੁਰੱਖਿਆ ਕੋਈ ਨਹੀਂ ਜੀ ਹੈ। ਜੇ ਸੁਰੱਖਿਆ ਹੋਵੇ ਤੇ ਚੋਰ ਫਿਰ ਇਹ ਬਣਨ ਵੀ ਕਿਉਂ? ਕਿਉਂਕਿ ਸੁਰੱਖਿਆ ਉਹਨਾਂ ਨੂੰ ਪਤਾ ਆ ਕਿ ਇੱਥੇ ਕੋਈ ਨਹੀਂ ਦੇਖਦਾ, ਘਰ ਹੁੰਦਿਆਂ ਹੀ ਉਹ ਅਗਲੇ ਘਰ ਭੰਨ ਕੇ ਸਾਰਾ ਕੁਝ ਲੁੱਟ ਕੇ ਲੈ ਗਏ।